ਵੀਰ ਜੀ, ਇੱਕ ਗੱਲ ਦੱਸੋ, ਵਾਹਿਗੁਰੂ ਸਿਮਰਨ ਕਰਨ ਤੇ ਹੀ ਪ੍ਰਕਾਸ਼ ਹੁੰਦਾ ਹੈ? ਜੇ ਕੋਈ ਜੀਵ ਮੂਲ ਮੰਤਰ ਕਰਦਾ ਹੋਵੇ ਡੇਲੀ, ਫੇਰ ਪ੍ਰਕਾਸ਼ ਨਹੀਂ ਹੁੰਦਾ? ਵਾਹਿਗੁਰੂ ਸਿਮਰਨ ਨਾਲ ਹੀ ਹੁੰਦਾ? ਬਹੁਤ ਜੀਵਾਂ ਦੇ ਅੰਦਰ ਇਹ ਸਵਾਲ ਪੈਦਾ ਹੁੰਦਾ ਤੇ ਕਈ ਜੀਵ ਕਹਿੰਦੇ ਕਿ ਜਦੋਂ ਅਸੀਂ ਸਿਮਰਨ ਕਰਦੇ ਹਾਂ, ਸਾਨੂੰ ਇੰਜ ਮਹਿਸੂਸ ਹੁੰਦਾ ਕਿ ਸਾਡੇ ਕੋਲ ਕੋਈ ਹੈ। ਇੱਕ ਆਪਣੇ ਕੋਲ ਹੋਰ ਸਿਮਰਨ ਪ੍ਰੈਕਟੀਕਲ ਪਹੁੰਚਾ ਆ, ਨਾਮ ਸਿਮਰਨ ਕਰਦੇ ਕਰਦੇ ਸਹਿਜ ਵਿੱਚ ਜਾ ਕੇ ਨਾਦ ਸੁਣਦਾ ਤੇ ਇਦਾਂ ਪ੍ਰਕਾਸ਼ ਦੇ ਦਰਸ਼ਨ ਹੁੰਦੇ, ਪਰ ਇੱਕ ਦਿਨ ਬਹੁਤ ਹੀ ਜ਼ਿਆਦਾ ਪ੍ਰਕਾਸ਼ ਹੋਇਆ, ਕਿਆ ਆਨੰਦ ਸੀ। ਜਿਸ ਨੂੰ ਕੁਝ ਪ੍ਰਾਪਤ ਹੋ ਗਿਆ ਉਹ ਵੀ ਦੱਸਦਾ ਹੈ, ਜਿਸ ਨੂੰ ਕੁਝ ਪ੍ਰਾਪਤ ਨਹੀਂ ਹੋਇਆ ਉਹ ਵੀ ਦੱਸਦਾ ਹੈ। ਪਰ ਇਸ ਰਸਤੇ ਦੇ ਉੱਤੇ ਚੱਲਦੇ ਚੱਲਦੇ ਸਾਡੇ ਮਨ ਦੇ ਅੰਦਰ ਬਹੁਤ ਸਵਾਲ ਪੈਦਾ ਹੁੰਦੇ ਨੇ ਤੇ ਗੁਰੂ ਜੀ ਕਹਿੰਦੇ ਜੇ ਤੁਹਾਡੇ ਅੰਦਰ ਇਹ ਸਵਾਲ ਪੈਦਾ ਹੋ ਗਏ ਆ ਤਾਂ ਸੰਗਤ ਦੇ ਵਿੱਚ ਜਾ ਕੇ ਕਲੀਅਰ ਕਰੋ। ਗੱਲ ਕਰੀਏ ਕਿ ਪ੍ਰਕਾਸ਼ ਜੋ ਹੈ ਉਹ ਮੂਲ ਮੰਤਰ ਨਾਲ ਨਹੀਂ ਹੁੰਦਾ, ਕਿ ਵਾਹਿਗੁਰੂ ਸਿਮਰਨ ਦੇ ਨਾਲ ਹੀ ਹੁੰਦਾ ਹੈ? ਵਾਹਿਗੁਰੂ ਜੀ, ਪ੍ਰਕਾਸ਼ ਦਾ ਦਿਸਣਾ ਸਾਡੇ ਉੱਤੇ ਡਿਪੈਂਡ ਨਹੀਂ ਹੈ। ਪ੍ਰਕਾਸ਼ ਦੇ ਦਰਸ਼ਨ ਹੋਣਾ ਮਾਲਕ ਦੀ ਇੱਛਾ ਤੇ ਹੈ। ਜਦੋਂ ਮਾਲਕ ਕਿਸੇ ਨਾਮ ਅਭਿਆਸੀ ਤੇ ਖੁਸ਼ ਹੋ ਜਾਂਦੇ ਤਾਂ ਉਹਨਾਂ ਨੂੰ ਇਹ ਦਾਤਾਂ ਬਖਸ਼ਦੇ ਨੇ। ਹੁਣ ਅਸੀਂ ਤਾਂ ਕੁਝ ਅਜਿਹੇ ਪ੍ਰੈਕਟੀਕਲ ਵੀ ਸੁਣੇ ਨੇ ਕਿ ਜੋ ਜੀਵ ਨਾਮ ਦਾ ਅਭਿਆਸ ਨਹੀਂ ਕਰਦੇ, ਗੁਰਬਾਣੀ ਵੀ ਨਹੀਂ ਪੜ੍ਹਦੇ, ਉਹਨਾਂ ਨੂੰ ਵੀ ਪ੍ਰਕਾਸ਼ ਦੇ ਦਰਸ਼ਨ ਹੋ ਚੁੱਕੇ ਨੇ। ਪ੍ਰਕਾਸ਼ ਦੇ ਦਰਸ਼ਨ ਇੱਕ ਵਾਰੀ ਹੋ ਜਾਣਾ, ਇਹ ਇੱਕ ਝਲਕ ਹੈ, ਇਹ ਮੰਜ਼ਿਲ ਨਹੀਂ ਹੈ। ਇਹ ਸਾਨੂੰ ਇੱਕ ਝਲਕ ਦਿਖਾਈ ਜਾਂਦੀ ਹੈ ਕਿ ਵੇਖੋ, ਤੁਸੀਂ ਇਸ ਰਸਤੇ ਤੋਂ ਹੋ ਹੋ ਕੇ ਆਉਣਾ ਹੈ ਤੇ ਇੱਥੇ ਜਲਦੀ ਤੋਂ ਜਲਦੀ ਪਹੁੰਚ ਜਾਓ। ਫਿਰ ਆਪਾਂ ਕੀ ਕਰਨਾ ਹੁੰਦਾ ਕਿ ਅਭਿਆਸ ਸ਼ੁਰੂ ਕਰਕੇ, ਸੰਗਤ ਕਰਕੇ ਆਪਾਂ ਉਸ ਮਾਰਗ ਦੇ ਉੱਤੇ ਚੱਲਣਾ ਹੁੰਦਾ। ਤੇ ਜੇ ਕਿਸੇ ਨੂੰ ਇੰਜ ਉਹ ਦਰਸ਼ਨ ਹੋਏ ਨੇ ਤੇ ਕੋਈ ਨਾਮ ਅਭਿਆਸੀ ਉੱਧਰ ਨੂੰ ਤੁਰ ਪਿਆ ਤਾਂ ਫਾਇਦਾ ਆ। ਤੇ ਜੇ ਇੱਕ ਵਾਰੀ ਦਰਸ਼ਨ ਹੋ ਗਏ ਤੇ ਆਪਾਂ ਖੁਸ਼ ਹੋ ਗਏ ਵੀ ਹਾਂ ਵੀ ਸਾਨੂੰ ਤਾਂ ਦਰਸ਼ਨ ਹੋ ਗਏ, ਤੇ ਮੁੜ ਕੇ ਆਪਾਂ ਉਸ ਮਾਰਗ ਦੇ ਉੱਤੇ ਤੁਰੇ ਨਹੀਂ, ਤਾਂ ਹੋ ਸਕਦਾ ਆਪਾਂ ਨੂੰ ਇਸ ਦੀ ਸਜ਼ਾ ਮਿਲੇ ਕਿ ਭਾਈ ਤੈਨੂੰ ਤਾਂ ਅਸੀਂ ਇਸ਼ਾਰੇ ਕੀਤੇ ਸੀ, ਪਰ ਤੂੰ ਸਾਡਾ ਇਸ਼ਾਰਾ ਸਮਝਿਆ ਕਿਉਂ ਨਹੀਂ? ਹੁਣ ਸਿੱਧੀ ਸਿੱਧੀ ਗੱਲ ਹੈ ਕਿ ਜੇ ਮਾਲਕ ਨੇ ਇਸ਼ਾਰਾ ਕੀਤਾ ਤੇ ਅਸੀਂ ਸਮਝੇ ਨਹੀਂ, ਤਾਂ ਇਸ ਦਾ ਮਤਲਬ ਅਸੀਂ ਮਾਇਆ ਦੇ ਵਿੱਚ ਖੁੱਭੇ ਰਹੇ, ਅਸੀਂ ਮਾਇਆ ਨੂੰ ਛੱਡ ਕੇ ਉਧਰਲੇ ਪਾਸੇ ਤੁਰੇ ਹੀ ਨਹੀਂ, ਜਿਸ ਨੂੰ ਮਹਾਰਾਜ ਲਿਵ ਦਾ ਰਸਤਾ ਕਹਿੰਦੇ ਨੇ। ਆਪਣੇ ਮਨ ਦੇ ਵਿੱਚੋਂ ਇਹ ਵਹਿਮ ਕੱਢਣੇ ਆ ਕਿ ਮੂਲ ਮੰਤਰ ਦੇ ਨਾਲ ਪ੍ਰਕਾਸ਼ ਨਹੀਂ ਹੋ ਸਕਦਾ। ਮਾਲਕ ਚਾਹਣ ਤਾਂ ਸਭ ਕੁਝ ਕਰ ਸਕਦੇ ਨੇ, ਪਰ ਜੋ ਆਪਣੇ ਵੱਡੇ ਵਡੇਰੇ ਸੰਤ ਮਹਾਪੁਰਸ਼ ਗੁਰਮੁਖ ਜਨ ਕਰਦੇ ਆਏ ਨੇ, ਆਪਾਂ ਉਹ ਕਰਨਾ ਹੈ। ਜੋ ਸਾਡੇ ਟੀਚਰ ਸਾਨੂੰ, ਸਾਡੇ ਗੁਰੂ ਸਾਹਿਬ ਸਾਨੂੰ ਦੱਸਦੇ ਨੇ, ਆਪਾਂ ਉਹ ਕਰਨਾ ਹੈ। ਹੁਣ ਜੇ ਕੋਈ ਜੀਵ ਮੂਲ ਮੰਤਰ ਦਾ ਜਾਪ ਕਰਦਾ ਆ, ਉਸ ਦਾ ਮਨ ਵੀ ਸਹਿਜ ਵਿੱਚ ਜਾਵੇਗਾ, ਉਸ ਦੇ ਸਰੀਰ ਦੇ ਅੰਦਰ ਵੀ ਅਧਿਆਤਮਕ ਹਰਕਤਾਂ ਹੋਣਗੀਆਂ।
ਪਰ ਰੋਮ ਰੋਮ ਸਿਮਰਨ ਚੱਲਣਾ ਮੁਸ਼ਕਿਲ ਹੈ, ਕਿਉਂਕਿ ਰੋਮ ਰੋਮ ਸਿਮਰਨ ਚਲਾਉਣ ਵਾਸਤੇ ਮੰਤਰ ਛੋਟਾ ਹੋਣਾ ਜ਼ਰੂਰੀ ਹੈ। ਜੇ ਆਪ ਦੋਵਾਂ ਚੀਜ਼ਾਂ ਦੇ ਵਿੱਚੋਂ ਕੋਈ ਵੀ ਨਹੀਂ ਛੱਡਣਾ ਚਾਹੁੰਦੇ ਤਾਂ ਦੋਹਾਂ ਚੀਜ਼ਾਂ ਨੂੰ ਬਰਾਬਰ ਦਾ ਸਮਾਂ ਦੇ ਕੇ ਤੁਸੀਂ ਇਸ ਦਾ ਅਭਿਆਸ ਕਰ ਸਕਦੇ ਹੋ। ਕਈ ਜੀਵ ਦੱਸਦੇ ਆ ਕਿ ਜਦੋਂ ਅਸੀਂ ਸਿਮਰਨ ਕਰਦੇ ਆ, ਸਾਡੇ ਕੋਲ ਸਾਨੂੰ ਇੰਜ ਮਹਿਸੂਸ ਹੁੰਦਾ ਕਿ ਸਾਡੇ ਕੋਲ ਕੋਈ ਹੈ। ਵਾਹਿਗੁਰੂ ਜੀ, ਜਿਵੇਂ ਕਿ ਆਪ ਜੀ ਨੂੰ ਪਤਾ ਹੈ ਕਿ ਇੱਕ ਜਿਵੇਂ ਸੰਸਾਰ ਦਾ ਖੇਡ ਚੱਲਦਾ ਹੈ, ਇੱਕ ਸੂਖਮ ਦਾ ਖੇਡ ਵੀ ਚੱਲਦਾ ਹੈ। ਇਹ ਸੂਖਮ ਦਾ ਖੇਡ ਉਸ ਜੀਵ ਨੂੰ ਹੌਲੀ-ਹੌਲੀ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਜੋ ਧਿਆਨ ਦੇ ਵਿੱਚ ਵਿਚਰਦਾ, ਜਿਸ ਦੀ ਦਿਵਯ ਦ੍ਰਿਸ਼ਟੀ ਬਣਨੀ ਸ਼ੁਰੂ ਹੋ ਜਾਂਦੀ ਆ, ਜਿਸ ਦੇ ਕੰਨ ਅਨਹਦ ਸ਼ਬਦਾਂ ਨੂੰ, ਸਹਿਜ ਧੁਨ ਨੂੰ ਸੁਣਨਾ ਸ਼ੁਰੂ ਕਰ ਦਿੰਦੇ ਆ, ਜੋ ਆਪਣੀ ਰਸਨਾ ਤੋਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਹੈ, ਉਸ ਜੀਵ ਨੂੰ ਹੌਲੀ-ਹੌਲੀ ਮਹਿਸੂਸ ਹੁੰਦਾ ਹੈ ਕਿ ਮੇਰੇ ਕੋਲ ਕੋਈ ਹੈ। ਪਰ ਇੱਥੇ ਡਰਨ ਵਾਲੀ ਕੋਈ ਗੱਲ ਨਹੀਂ, ਕਿਉਂਕਿ ਇਹ ਜੋ ਸੂਖਮ ਰੂਹਾਂ ਹੁੰਦੀਆਂ ਨੇ, ਇਹ ਕਿਸੇ ਨੂੰ ਕੁਝ ਵੀ ਨਹੀਂ ਕਹਿੰਦੀਆਂ। ਇਹ ਸਿਰਫ ਆਪਣਾ ਭਲਾ ਕਰਾਉਣ ਵਾਸਤੇ ਹੀ ਨਾਮ ਅਭਿਆਸੀ ਦੇ ਕੋਲ ਆ ਕੇ ਬੈਠ ਜਾਂਦੀਆਂ ਨੇ। ਅਗਲਾ ਜੋ ਕਮੈਂਟ ਆਪਾਂ ਨੂੰ ਆਇਆ ਸੀ, ਉਹ ਆਪਣਾ ਪ੍ਰੈਕਟੀਕਲ, ਛੋਟਾ ਜਿਹਾ ਪ੍ਰੈਕਟੀਕਲ ਸ਼ੇਅਰ ਕਰਦੇ ਨੇ, ਪਰ ਮਾਲਕ ਦੀ ਬੜੀ ਕਿਰਪਾ ਹੋਈ। ਉਹ ਕਹਿੰਦੇ ਕਿ ਨਾਮ ਸਿਮਰਨ ਕਰਦੇ ਕਰਦੇ ਸਹਿਜ ਵਿੱਚ ਜਾ ਕੇ ਨਾਦ ਸੁਣਦਾ। ਬਹੁਤ ਹੀ ਸਹੀ ਗੱਲ ਹੈ ਕਿ ਜਦੋਂ ਅਸੀਂ ਸਹਿਜ ਦੇ ਵਿੱਚ ਜਾਵਾਂਗੇ, ਫੇਰ ਹੀ ਸਾਨੂੰ ਉਹ ਜਿਹੜਾ ਨਾਦ ਹੈ, ਸਹਿਜ ਧੁਨ ਆ, ਉਹ ਸੁਣਾਈ ਦਊਗੀ। ਫੇਰ ਕਹਿੰਦੇ ਇਦਾਂ ਪ੍ਰਕਾਸ਼ ਦੇ ਦਰਸ਼ਨ ਹੁੰਦੇ ਇਹਨਾਂ ਨੂੰ। ਇੱਕ ਦਿਨ ਕਹਿੰਦੇ ਪ੍ਰਕਾਸ਼ ਦੇ ਜੋ ਦਰਸ਼ਨ ਆ, ਉਹ ਬਹੁਤ ਜ਼ਿਆਦਾ ਪ੍ਰਕਾਸ਼ ਹੋਇਆ ਤੇ ਕਹਿੰਦੇ ਉਸ ਸਮੇਂ ਕਿਆ ਆਨੰਦ ਸੀ। ਕਈ ਜੀਵ ਇੱਥੇ ਕਹਿ ਦਿੰਦੇ ਆ ਕਿ ਪ੍ਰਕਾਸ਼ ਇੰਨਾ ਤੇਜ਼ ਸੀ ਕਿ ਉਹ ਪ੍ਰਕਾਸ਼ ਸਾਡੇ ਕੋਲੋਂ ਵੇਖਿਆ ਨਹੀਂ ਗਿਆ। ਪਰ ਜਿਨ੍ਹਾਂ ਗੁਰਮੁਖ ਪਿਆਰਿਆਂ ਦੇ ਸਹੀ ਪ੍ਰੈਕਟੀਕਲ ਹੁੰਦੇ ਨੇ, ਉਹ ਇੰਜ ਦੱਸਦੇ ਨੇ ਕਿ ਜਦੋਂ ਸਹਿਜ ਵਿੱਚ ਜਾ ਕੇ ਉਸ ਪ੍ਰਕਾਸ਼ ਦੇ ਦਰਸ਼ਨ ਹੁੰਦੇ ਨੇ, ਲੱਖਾਂ ਕਰੋੜਾਂ ਸੂਰਜਾਂ ਦਾ ਪ੍ਰਕਾਸ਼ ਲਾ ਲਓ, ਪਰ ਕਹਿੰਦੇ ਉਹ ਗਰਮ ਨਹੀਂ ਹੁੰਦਾ, ਉਹ ਸਾਡੇ ਮਨ ਨੂੰ ਠੰਡਕ ਦਿੰਦਾ ਹੈ। ਹੁਣ ਇਹ ਤਾਂ ਪਤਾ ਨਹੀਂ ਕਿ ਜਿਹੜੇ ਜੀਵ ਇਹ ਦੱਸਦੇ ਆ ਕਿ ਪ੍ਰਕਾਸ਼ ਵੇਖਿਆ ਹੀ ਨਹੀਂ ਗਿਆ, ਉਹ ਕਿਸ ਤਰੀਕੇ ਆਪਣਾ ਪ੍ਰੈਕਟੀਕਲ ਕਰਦੇ ਆ, ਉਹਨਾਂ ਦੇ ਮਨ ਦੇ ਵਿੱਚ ਕੀ ਉਸ ਸਮੇਂ ਇੱਛਾ ਸੀ, ਮਨ ਚੰਗੀ ਤਰ੍ਹਾਂ ਨਿਰਮਲ ਹੋਇਆ ਜਾਂ ਨਹੀਂ ਹੋਇਆ, ਇਹ ਮਾਲਕ ਜਾਣਦੇ ਨੇ। ਪਰ ਜਿਨ੍ਹਾਂ ਦੇ ਸਹੀ ਪ੍ਰੈਕਟੀਕਲ ਹੁੰਦੇ ਨੇ, ਉਹ ਪ੍ਰਕਾਸ਼ ਨੂੰ ਵੇਖ ਕੇ ਆਨੰਦ ਲੈਂਦੇ ਨੇ। ਇੱਕ ਕਮੈਂਟ ਆਪਾਂ ਨੂੰ ਗਗਨ ਜੀ ਕਰਦੇ ਆ, ਉਹ ਕਹਿੰਦੇ, ਵੀਰ ਜੀ ਰਿਪਲਾਈ ਜ਼ਰੂਰ ਕਰਿਓ, ਸਾਰਾ ਸਮਾਂ ਮੇਰੇ ਕੰਨਾਂ ਦੇ ਵਿੱਚ ਸੀ ਸੀ ਦੀ ਆਵਾਜ਼ ਸੁਣਦੀ ਆ, ਕੀ ਇਹ ਆਵਾਜ਼ ਸਹੀ ਹੈ? ਮੈਂ ਕੇਵਲ ਸਿਮਰਨ ਕਰਦਾ ਹਾਂ। ਹਾਂਜੀ ਵਾਹਿਗੁਰੂ ਜੀ, ਇਹ ਬਿਲਕੁਲ ਸਹੀ ਆਵਾਜ਼ ਹੈ।
ਇਹ ਆਵਾਜ਼ ਲਗਾਤਾਰ ਸਾਡੇ ਕੰਨਾਂ ਦੇ ਵਿੱਚ ਕੰਟੀਨਿਊ ਚੱਲਦੀ ਰਹਿੰਦੀ ਹੈ। ਜੇ ਆਪਾਂ ਵਿਚਾਰਾਂ ਦੇ ਵਿੱਚ ਇਹਨੂੰ ਸੁਣਿਆ ਤਾਂ ਹੋ ਸਕਦਾ ਸਾਡਾ ਸਿਰ ਭਾਰਾ ਹੋਵੇ, ਸਾਨੂੰ ਆਨੰਦ ਨਾ ਆਵੇ, ਪਰ ਕਿਤੇ ਮਾਲਕ ਕਿਰਪਾ ਕਰਨ ਸਾਡਾ ਮਨ ਵਿਚਾਰ ਰਹਿਤ ਹੋ ਜਾਵੇ ਤੇ ਸਾਡੇ ਕੰਨਾਂ ਦੇ ਵਿੱਚ ਇਹ ਆਵਾਜ਼ ਪੈ ਜਾਵੇ ਤੇ ਸਾਨੂੰ ਭਰੋਸਾ ਹੋ ਜਾਵੇ ਕਿ ਇਹੀ ਆਵਾਜ਼ ਮਾਲਕ ਦੇ ਮੁਖ ਦੀ ਆਵਾਜ਼ ਹੈ, ਤਾਂ ਫਿਰ ਵੇਖਣਾ ਕੀ ਤੁਹਾਨੂੰ ਉਹ ਫੀਲਿੰਗ ਆਉਂਦੀ ਹੈ, ਕੀ ਤੁਹਾਨੂੰ ਉਹ ਆਨੰਦ ਆਉਂਦਾ ਹੈ। ਬਹੁਤ ਹੀ ਆਨੰਦ ਹੁੰਦਾ ਹੈ। ਪਰ ਬਹੁਤ ਔਖਾ ਹੋ ਜਾਂਦਾ ਜਦੋਂ ਅਸੀਂ ਸਿਮਰਨ ਕਰਨ ਬੈਠਦੇ ਹਾਂ ਤੇ ਸਾਡਾ ਮਨ ਵਿਚਾਰ ਰਹਿਤ ਨਹੀਂ ਹੁੰਦਾ, ਕੋਈ ਨਾ ਕੋਈ ਫੁਰਨਾ ਸਾਨੂੰ ਆ ਕੇ ਤੰਗ ਕਰਦਾ। ਇਸ ਵਾਸਤੇ ਅਭਿਆਸ ਜੋ ਹੈ ਉਹ ਲਗਾਤਾਰ ਕਰਨਾ ਹੈ। ਇਹ ਆਵਾਜ਼ ਜੋ ਤੁਹਾਨੂੰ ਸੁਣਾਈ ਦਿੰਦੀ ਹੈ, ਬਿਲਕੁਲ ਸਹੀ ਆਵਾਜ਼ ਹੈ। ਨਾਮ ਅਭਿਆਸੀਆਂ ਨੂੰ ਸ਼ੁਰੂਆਤੀ ਦਿਨਾਂ ਦੇ ਵਿੱਚ ਵਿੱਚ ਇਹ ਆਵਾਜ਼ ਸੁਣਾਈ ਦਿੰਦੀ ਹੈ। ਇਹ ਆਵਾਜ਼ ਇਸ ਤੋਂ ਅੱਗੇ ਜਾ ਕੇ ਹੋਰ ਉੱਚੀ ਹੋਵੇਗੀ, ਹੋਰ ਨਿਖਰੇਗੀ ਤੇ ਬਹੁਤ ਭਾਰੀਆਂ ਭਾਰੀਆਂ ਆਵਾਜ਼ਾਂ, ਸੁਰੀਲੀਆਂ ਸੁਰੀਲੀਆਂ ਆਵਾਜ਼ਾਂ ਪੈਦਾ ਹੋਣਗੀਆਂ। ਸਵਾਲ ਸਾਡੇ ਬਹੁਤ ਪੈਦਾ ਹੋਣਗੇ। ਆਪਾਂ ਵੀ ਨਾਮ ਸਿਮਰਨ ਅਭਿਆਸ ਦੇ ਨਾਲ ਜੁੜ ਕੇ ਉਸ ਮਾਲਕ ਦੇ ਨਾਮ ਦੇ ਨਾਲ ਜੁੜੇ ਰਹਿਣਾ ਹੈ, ਤਾਰ ਨੂੰ ਜੋੜ ਕੇ ਰੱਖਣਾ। ਹੁਣ ਮਹਾਰਾਜ ਆਪਾਂ ਨੂੰ ਸਮਝਾਉਂਦੇ ਆ ਕਿ ਜੇ ਤੁਸੀਂ ਇਸ ਨਾਮ ਨੂੰ ਛੱਡ ਦਿਓਗੇ, ਨਹੀਂ ਸੁਣੋਗੇ, ਤਾਂ ਅਗਲਾ ਸਮਾਂ ਤੁਹਾਡੇ ਵਾਸਤੇ ਬਹੁਤ ਭਿਆਨਕ ਹੈ। ਜਿਹੜਾ ਸਮਾਂ ਆਪਾਂ ਕਹਿੰਦੇ ਆ ਨਾ ਕਿ ਇੱਥੇ ਬਹੁਤ ਭਿਆਨਕ ਹੈ, ਕਲਯੁਗ ਹੈ, ਇਸ ਤੋਂ ਅੱਗੇ ਮਹਾਰਾਜ ਕਹਿੰਦੇ ਕਿ ਹੋਰ ਵੀ ਜ਼ਿਆਦਾ ਦੁੱਖ ਮਿਲਣਗੇ। ਬੜੇ ਹੀ ਬੇਇੱਜ਼ਤ ਕਰਕੇ ਉਹ ਜੰਮ ਲੈ ਕੇ ਜਾਂਦੇ ਆ, ਜੋ ਜੀਵ ਨਾਮ ਦੀ ਪਹਿਚਾਣ ਨਹੀਂ ਕਰਦਾ, ਨਾਮ ਦੇ ਵਿੱਚ ਨਹੀਂ ਸਮਾਉਂਦਾ। ਤੇ ਜੇ ਕੋਈ ਜੀਵ ਇਸ ਸੰਸਾਰ ਦੇ ਵਿੱਚ ਬਾਣੀ ਦੇ ਨਾਲ ਜੁੜ ਕੇ ਆਪਣੇ ਜੀਵਨ ਨੂੰ ਬਦਲੇਗਾ, ਅਭਿਆਸ ਕਰੇਗਾ, ਵਾਹਿਗੁਰੂ ਗੁਰੂ ਮੰਤਰ ਨੂੰ ਜਪ ਲਏਗਾ ਤੇ ਉਸ ਨਾਮ ਦੀ ਖੋਜ ਕਰ ਲਏਗਾ, ਤਾਂ ਉਸ ਦੀ ਕਹਿੰਦੇ ਦਰਗਾਹ ਦੇ ਵਿੱਚ ਬਹੁਤ ਮਾਣ ਇੱਜ਼ਤ ਕੀਤਾ ਜਾਂਦਾ। ਜਿਵੇਂ ਇੱਧਰ ਆਪਾਂ ਵੇਖਦੇ ਆ ਨਾ ਕਿ VIP ਜੋ ਬੰਦੇ ਹੁੰਦੇ ਆ, ਕਿੱਦਾਂ ਜਦੋਂ ਲੰਘਦੇ ਆ ਤਾਂ ਉਹਨਾਂ ਦੇ ਆਲੇ ਦੁਆਲੇ ਜੋ ਸਿਕਿਉਰਿਟੀ ਗਾਰਡ ਹੁੰਦੇ ਆ, Z+ security ਹੁੰਦੀ ਆ, ਕਿਵੇਂ ਬਾਕੀ ਜੀਵਾਂ ਨੂੰ, ਆਮ ਜੀਵਾਂ ਨੂੰ ਪਾਸੇ ਕਰਦੀ ਆ, ਰਸਤੇ ਕਲੀਅਰ ਕਰਾਉਂਦੇ ਜਾਂਦੇ ਆ। ਕਹਿੰਦੇ ਜਦੋਂ ਨਾਮ ਅਭਿਆਸੀ ਇੱਥੋਂ ਜਾਂਦਾ ਆ ਆਪਣੇ ਸਵਾਸ ਪੂਰੇ ਕਰਕੇ ਤਨ ਨੂੰ ਛੱਡ ਕੇ, ਤਾਂ ਉਹਦੇ ਨਾਲ ਵੀ ਕਹਿੰਦੇ ਇੱਦਾਂ ਕੀਤੀ ਜਾਂਦੀ, VIP ਬੰਦਿਆਂ ਵਾਂਗ ਲੈ ਕੇ ਜਾਇਆ ਜਾਂਦਾ, ਬੜੇ ਹੀ ਆਦਰ ਮਾਣ ਸਤਿਕਾਰ ਦੇ ਨਾਲ। ਹਰ ਇੱਕ ਜੀਵ ਖਾਲਸਾ ਬਣਨਾ ਚਾਹੁੰਦਾ ਤੇ ਮਹਾਰਾਜ ਕਹਿੰਦੇ ਖਾਲਸਾ ਉਹ ਬਣੂਗਾ ਜੋ ਅਭਿਆਸ ਕਰਕੇ ਇਹਨਾਂ ਨੌ ਦਰਾਂ ਨੂੰ ਛੱਡ ਕੇ ਉੱਪਰ ਜਾਵੇਗਾ, ਉਸ ਨੂੰ ਖਾਲਸਾ ਰਾਜ ਮਿਲੇਗਾ।
ਜੇ ਅਸੀਂ ਨਾਮ ਦੇ ਨਾਲ ਨਹੀਂ ਜੁੜਦੇ, ਸਾਰੀ ਜ਼ਿੰਦਗੀ ਕੱਢ ਲਈ, ਤਾਂ ਸਮਝੋ ਅਸੀਂ ਝੂਠ ਦੇ ਨਾਲ, ਮਾਇਆ ਦੇ ਨਾਲ ਜੁੜੇ ਰਹੇ। ਤੇ ਜੇ ਅਸੀਂ ਨਾਮ ਦੇ ਨਾਲ ਜੁੜ ਗਏ ਤਾਂ ਸਮਝੋ ਅਸੀਂ ਸੱਚ ਦੇ ਨਾਲ ਜੁੜ ਗਏ। ਸੱਚ ਉਹ ਹੈ ਜੋ ਸਾਰਿਆਂ ਦਾ ਹੀ ਖਸਮ ਹੈ, ਪਿਤਾ ਹੈ, ਪਾਲਣਹਾਰ ਹੈ, ਬਖਸ਼ਣਹਾਰ ਹੈ। ਜਦ ਉਸ ਮਾਲਕ ਦੇ ਵਿੱਚ ਇੰਨੇ ਗੁਣ ਨੇ ਤਾਂ ਸਾਨੂੰ ਸਾਰਿਆਂ ਨੂੰ ਜੁੜਨਾ ਚਾਹੀਦਾ, ਆਪ ਵੀ ਜੁੜਨਾ ਚਾਹੀਦਾ ਤੇ ਦੂਜਿਆਂ ਨੂੰ ਵੀ ਜੋੜਨਾ ਚਾਹੀਦਾ। ਕੋਈ ਵੀ ਤੋੜਨ ਵਾਲੀ ਗੱਲ ਨਹੀਂ ਕਰਨੀ ਚਾਹੀਦੀ, ਇਸ ਦੀ ਸਜ਼ਾ ਮਿਲੇਗੀ। ਬਸ ਜੋੜਨ ਵਾਲੀ ਗੱਲ ਕਰਨੀ ਚਾਹੀਦੀ ਹੈ। ਜਿੰਨਾ ਕੁ ਆਪਾਂ ਜੁੜੇ ਹਾਂ, ਇੰਨਾ ਕੁ ਜੋੜਨ ਦੀ ਕੋਸ਼ਿਸ਼ ਕਰਨੀ ਹੈ। ਬਾਕੀ ਅੱਗੇ ਅਗਲੇ ਦੀ ਕਿਸਮਤ ਹੈ, ਅਗਲੇ ਦੇ ਕਰਮ ਨੇ, ਮਾਲਕ ਦੀ ਇੱਛਾ ਹੈ। ਇੱਕ ਹੋਰ ਸਵਾਲ ਸੀ ਆਪਾਂ ਨੂੰ ਆਇਆ, ਪਰਮਵੀਰ ਕੌਰ ਇਹ ਆਪਾਂ ਨੂੰ ਲਿਖਦੇ ਆ ਕਿ ਬਾਈ ਜੀ ਲੇਟ ਕੇ ਤਾਂ ਸੌਂ ਜਾਵਾਂਗੇ, ਮੈਨੂੰ ਨੀਂਦ ਬਹੁਤ ਆਉਂਦੀ ਹੈ ਪਾਠ ਕਰਦੇ ਸਮੇਂ। ਵਾਹਿਗੁਰੂ ਜੀ ਦੇਖੋ, ਪਾਠ ਕਰਦੇ ਸਮੇਂ ਅਸੀਂ ਸੌਣਾ ਨਹੀਂ ਹੈ। ਜਿਹਨੂੰ ਆਪਾਂ ਕਹਿੰਦੇ ਨੇ ਨਾ ਸਾਵਧਾਨ ਹੋ ਜਾਓ, ਸਾਵਧਾਨ ਹੋ ਕੇ ਆਪਾਂ ਬਾਣੀ ਪੜ੍ਹਨੀ ਹੈ। ਜੇ ਸਾਨੂੰ ਉਸ ਸਮੇਂ ਨੀਂਦ ਆ ਗਈ, ਸਾਨੂੰ ਕੀ ਪਤਾ ਲੱਗੇਗਾ ਕਿ ਅਸੀਂ ਕੀ ਪੜ੍ਹ ਲਿਆ, ਇਹ ਸ਼ਬਦ ਸਾਨੂੰ ਕੀ ਕਹਿਣਾ ਚਾਹੁੰਦੇ ਨੇ। ਬਾਕੀ ਜਦੋਂ ਆਪਾਂ ਅਭਿਆਸ ਕਰਕੇ, ਜਦੋਂ ਸਿਮਰਨ ਬੋਲ ਕੇ ਕਰ ਲਿਆ, ਉਸ ਤੋਂ ਬਾਅਦ ਆਪਾਂ ਧਿਆਨ ਦੇ ਵਿੱਚ ਬੈਠਣਾ ਜਾਂ ਆਪਾਂ ਰਾਤ ਨੂੰ ਸੌਣ ਸਮੇਂ ਵਿਧੀ ਅਪਣਾਉਣੀ ਆ। ਜਿਵੇਂ ਆਪਾਂ ਰਾਤ ਨੂੰ ਸੌਣ ਸਮੇਂ ਦੱਸਿਆ ਹੈ ਕਿ ਪਹਿਲਾਂ ਬੋਲ ਕੇ ਥੋੜ੍ਹਾ ਜਿਹਾ ਅਭਿਆਸ ਕਰ ਲਓ, 5 ਮਿੰਟ ਕਰ ਲਓ, 10 ਮਿੰਟ ਕਰ ਲਓ, ਉੱਚੀ ਬੋਲ ਕੇ ਨਹੀਂ ਕਰਨਾ, ਵਾਹਿਗੁਰੂ ਵਾਹਿਗੁਰੂ। ਉਸ ਤੋਂ ਬਾਅਦ ਤੁਸੀਂ ਲੇਟ ਜਾਓ ਜਦੋਂ ਤੁਹਾਨੂੰ ਨੀਂਦ ਆਉਣ ਲੱਗੀ ਆ, ਫਿਰ ਅਨਹਦ ਸ਼ਬਦਾਂ ਨੂੰ ਸੁਣਦੇ ਸੁਣਦੇ ਸੌਂ ਜਾਓ। ਜੇ ਦਿਨ ਦੇ ਸਮੇਂ ਜਾਂ ਅੰਮ੍ਰਿਤ ਵੇਲੇ ਆਪਾਂ ਅਭਿਆਸ ਕਰਦੇ ਹਾਂ, ਜੋ ਬੋਲ ਕੇ ਅਭਿਆਸ ਕਰਨਾ ਆ ਉਹ ਵੀ ਸਾਵਧਾਨ ਹੋ ਕੇ ਕਰਨਾ, ਫਿਰ ਆਟੋਮੈਟਿਕ ਹੀ ਮਨ ਦਾ ਸਹਿਜ ਬਣੇਗਾ, ਫਿਰ ਨੀਂਦ ਦੀ ਅਵਸਥਾ 100% ਬਣੇਗੀ। ਕਿਉਂਕਿ ਜੇ ਆਪਾਂ ਨੀਂਦ ਵਿੱਚ ਜਾਵਾਂਗੇ, ਸ਼ਬਦਾਂ ਨੂੰ ਸੁਣਦੇ ਸੁਣਦੇ ਆਪਾਂ ਸ਼ਬਦਾਂ ਨੂੰ ਸੁਣਦੇ ਸੁਣਦੇ ਨੀਂਦ ਦੇ ਵਿੱਚ ਜਾਣਾ ਕਿ ਨਾਮ ਦੇ ਵਿੱਚ ਸਮਾ ਜਾਈਏ। ਕੋਈ ਗੱਲ ਨਹੀਂ, ਜੇ ਲੇਟ ਕੇ ਤੁਹਾਨੂੰ ਨੀਂਦ ਆਉਂਦੀ ਹੈ ਤਾਂ ਤੁਸੀਂ ਲੇਟ ਜਾਓ ਤੇ ਸ਼ਬਦਾਂ ਨੂੰ ਸੁਣਦੇ ਸੁਣਦੇ ਸਹਿਜ ਵਿੱਚ ਜਾਣਾ। ਪਰ ਸਿਮਰਨ ਬੋਲ ਕੇ ਕਰਦੇ ਸਮੇਂ ਤੇ ਪਾਠ ਕਰਦੇ ਸਮੇਂ ਉਸ ਸਮੇਂ ਆਪਾਂ ਸੌਣਾ ਨਹੀਂ ਹੈ, ਕਿਉਂਕਿ ਇੱਥੇ ਸਾਨੂੰ ਕਾਲ ਵੀ ਆਲਸ ਪਾ ਸਕਦਾ। ਸੋ ਕਾਲ ਨੂੰ ਪਹਿਲਾਂ ਆਪਾਂ ਦੂਰ ਕਰਨਾ ਆ, ਫਿਰ ਜਿਹੜਾ ਮਨ ਦਾ ਸਹਿਜ ਬਣਦਾ ਉਹ ਵੱਖਰਾ ਹੀ ਹੁੰਦਾ ਤੇ ਉਹ ਹਰ ਇੱਕ ਨਾਮ ਅਭਿਆਸੀ ਨੂੰ ਪਤਾ ਚੱਲ ਜਾਂਦਾ ਕਿ ਹੁਣ ਇਹ ਸਹਿਜ ਬਣਿਆ ਹੈ ਜਾਂ ਕਾਲ ਆਲਸ ਪਾਉਂਦਾ ਹੈ।